ਸਾਂਝੇ ਘਰ ਨਾਲ ਜੁੜੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਜਿਹੜੇ ਕਿ ਸਾਨੂੰ ਸਾਰੇ ਬਹੁਤ ਵਾਰ ਆ ਕੇ ਪੁੱਛਦੇ ਆ ਕਿ ਤੁਸੀਂ ਬੱਚਿਆਂ ਨੂੰ ਉੱਥੇ ਛੱਡਿਆ ਏ ਜਾਂ ਤੁਹਾਡੇ ਬੱਚਿਆਂ ਦੀ ਪਰਵਰਿਸ਼ ਕਿੱਦਾਂ ਦੀ ਆ ਜਿਹੜੀ ਤੁਸੀਂ ਉਹਨਾਂ ਨੂੰ ਛੱਡ ਕੇ ਆ ਗਏ, ਜਾਂ ਇਹੋ ਜਿਹਾ ਤੁਹਾਨੂੰ ਕੀ ਭਰੋਸਾ ਆ ਕਿ ਉਹ ਠੀਕ ਰਹਿਣਗੇ ਤੇ ਤੁਸੀਂ ਇੱਥੇ ਬੜੇ ਸਹਿਜ ਜਿਹੇ ਹੋ ਕੇ ਜ਼ਿੰਦਗੀ ਜਿਉਂਦੇ ਹੋ। ਇਹ ਕੁਐਸਚਨ ਬੜਾ ਆਉਂਦਾ ਆ।
ਮੇਰੇ ਖਿਆਲ 'ਚ ਪਹਿਲਾਂ ਬੱਚਿਆਂ ਬਾਰੇ ਦੱਸ ਦਈਏ ਜੀ ਕਿ ਸਾਡੇ ਦੋ ਬੱਚੇ ਨੇ।
ਹਾਂ,
ਸਾਡਾ ਬੇਟਾ ਛੱਬੀ ਕੁ ਸਾਲ ਦਾ ਗੁਰਜੋਤ, ਸਾਡਾ ਬੇਟਾ ਛੱਬੀ ਸਾਲ ਦਾ ਜੀ, ਜਿਹੜਾ ਯੂਨੀਵਰਸਿਟੀ ਖਤਮ ਕਰਨ ਤੋਂ ਬਾਅਦ ਦੋ ਤਿੰਨ ਸਾਲਾਂ ਤੋਂ ਲਗਾਤਾਰ ਜੋਬ ਕਰ ਰਿਹਾ ਅਤੇ ਸਾਡੀ ਗੈਰ ਹਾਜ਼ਰੀ 'ਚ ਸਾਡੇ ਘਰ ਦੀ ਜ਼ਿੰਮੇਵਾਰੀ ਨਿਭਾ ਰਿਹਾ।
ਛੱਬੀ ਸਾਲ ਦਾ ਹੋ ਗਿਆ। ਹਾਂਜੀ
ਅਤੇ ਦੂਸਰਾ ਬੱਚਾ ਸਾਡੀ ਛੋਟੀ ਬੇਟੀ ਹੈ, ਜਿਨ੍ਹਾਂ ਨੂੰ ਬਹੁਤਿਆਂ ਨੇ ਤਾਂ ਸੋਸ਼ਲ ਮੀਡੀਆ 'ਤੇ ਵੇਖਿਆ ਹੋਊਗਾ। ਉਹ ਉੱਨੀਆਂ ਸਾਲਾਂ ਦੀ ਹੈ, ਯੂਨੀਵਰਸਿਟੀ ਦੋ ਡਿਗਰੀਆਂ ਕਰਦੀ ਹੈ, ਪਲੱਸ ਦੋ ਜੋਬਾਂ ਕਰਦੀ ਹੈ। ਜਿਹੜੀ ਤਾਂ ਸਾਡੀ ਰਿਪੋਰਟ ਆ ਜੀ ਬੱਚਿਆਂ ਬਾਰੇ, ਜਿਹੜੀ ਲੋਕਾਂ ਦੇ ਇਹ ਬਿਲਕੁਲ ਇੱਕ ਮੈਂ ਸਮਝਦਾ ਕਿ ਸਾਡੀ ਕਮਿਊਨਿਟੀ 'ਚ ਇਹ ਕਾਫੀ ਜਾਇਜ਼ ਜਿਹਾ ਸਵਾਲ ਹੈ ਕਿ ਤੁਹਾਡੇ ਬੱਚਿਆਂ ਦਾ ਕਿਵੇਂ ਆ, ਜਾਂ ਕਈ ਇਹ ਕਹਿੰਦੇ ਨੇ ਜੀ ਤੁਹਾਡੇ ਬੱਚੇ ਵੀ ਆਉਣਗੇ। ਇਹ ਬੱਚੇ ਡਿਸਾਈਡ ਕਰਨਗੇ ਜੀ ਉਹਨਾਂ ਨੇ ਆਉਣਾ ਕਿ ਨਹੀਂ ਆਉਣਾ, ਅਤੇ ਅਸੀਂ ਇਸ ਗੱਲ ਦੇ ਵਿੱਚ ਦਖਲਅੰਦਾਜ਼ੀ ਵੀ ਨਹੀਂ ਕਰਨੀ ਚਾਹੁੰਦੇ। ਅਤੇ ਵੈਸੇ ਉਹ ਕੈਨੇਡੀਅਨ ਬੋਰਨ ਨੇ, ਉਹਨਾਂ ਦਾ ਉਹ ਦੇਸ਼ ਹੈ, ਉਹਨਾਂ ਲਈ ਉਹ ਠੀਕ ਆ ਉੱਥੇ। ਅਤੇ ਜਿਹੜੀ ਬੱਚਿਆਂ ਦੀ ਰਿਪੋਰਟ ਹੈ ਹੁਣ ਤੱਕ ਦੀ, ਉਹ ਇਹ ਹੈ ਜੀ ਕਿ ਅਸੀਂ ਇਹਨੂੰ ਪੋਜ਼ੀਟਿਵ ਗਿਣਦੇ ਹਾਂ, ਕਿਉਂਕਿ ਸਾਡਾ ਬੱਚਾ ਅਲੱਗ ਰਹਿੰਦਾ ਸੀ ਜਦੋਂ ਅਸੀਂ ਆਏ ਹਾਂ।
ਹਾਂਜੀ ਹਾਂ,
ਸਾਡੇ ਆਉਣ ਤੋਂ ਬਾਅਦ ਉਹਨੇ ਆਪਣੀ ਜ਼ਿੰਮੇਵਾਰੀ ਸਮਝੀ, ਉਹਨੇ ਸੋਚਿਆ ਕਿ ਮੇਰੀ ਸਿਸਟਰ ਛੋਟੀ ਆ, ਉਦੋਂ ਸਾਡੀ ਮਾਤਾ ਵੀ ਹੁੰਦੀ ਸੀ, ਵੀ ਬੀਬੀ ਕਰਕੇ ਮੈਂ ਘਰੇ ਆ ਜਾਂਦਾ। ਸੋ ਸ਼ੋਰਟ ਸਟੋਰੀ ਇਹ ਕਰਦੇ ਹਾਂ ਜੀ ਕਿ ਸਾਡਾ ਹੁਣ ਤੱਕ ਦਾ ਬਹੁਤ ਹੀ ਖੂਬਸੂਰਤ ਐਕਸਪੀਰੀਅੰਸ ਰਿਹਾ ਬੱਚਿਆਂ ਵੱਲੋਂ, ਕਿਉਂਕਿ ਬੱਚੇ ਜ਼ਿਆਦਾ ਜ਼ਿੰਮੇਵਾਰ ਹੋਏ।
ਐਕਸਪੀਰੀਅੰਸ ਰਿਹਾ ਹੈ।
ਅਸੀਂ ਚਾਹੁੰਦੇ ਵੀ ਸੀ ਇਹ, ਕਿਉਂਕਿ ਅਸੀਂ ਪ੍ਰੋਬਲਮ ਵੇਖ ਰਹੇ ਸੀ ਕਿ ਜਿਹੜੇ ਸਾਡੇ ਮਾਂ-ਬਾਪ ਪੰਜਾਬ ਤੋਂ ਗਏ ਹੋਏ ਨੇ, ਉਹ ਪੰਜਾਬ ਵਾਂਗੂ ਹੀ ਜਿਉਣ ਦੀ ਟਰਾਈ ਕਰਦੇ ਨੇ। ਹਾਲਾਂਕਿ ਸਾਡੇ ਬੱਚੇ ਉੱਥੇ ਕੈਨੇਡੀਅਨ ਕਲਚਰ 'ਚ ਵੱਡੇ ਹੋਏ ਨੇ, ਉਹ ਐਕਸਪੈਕਟ ਵੀ ਨਹੀਂ ਕਰਦੇ।
ਮੈਨੂੰ ਲੱਗਦਾ ਕਿ ਜਿਹੜੇ ਅਸੀਂ ਪੰਜਾਬ ਤੋਂ ਗਏ ਹਾਂ, ਬੱਚੇ ਉੱਥੇ ਉੱਥੇ ਪੈਦਾ ਹੋਏ, ਅਸੀਂ ਆਪਣੇ ਬੱਚਿਆਂ ਨੂੰ ਕਨਫਿਊਜ਼ ਕਰਤਾ, ਉਹਨਾਂ ਨੂੰ ਸਮਝ ਨਹੀਂ ਆ ਰਹੀ ਵੀ ਅਸੀਂ ਦੇਸੀ ਤਰੀਕੇ ਨਾਲ ਜਿਈਏ ਜਾਂ ਵਿਦੇਸ਼ੀ ਤਰੀਕੇ ਨਾਲ ਜਿਈਏ।
ਕਨਫਿਊਜ਼ ਹੋ ਗਏ, ਬਿਲਕੁਲ। ਹਾਂ ਬਿਲਕੁਲ, ਇਹ ਵੀ ਮੇਰੇ ਖਿਆਲ 'ਚ ਲੋਕਾਂ ਦਾ ਕਸੂਰ ਵੀ ਨਹੀਂ ਕੋਈ, ਕਿਉਂਕਿ ਅਸੀਂ ਤਾਂ ਜੰਮੇ ਪਲੇ ਇੱਥੇ ਦੇ ਸੀ, ਅਸੀਂ ਤਾਂ ਉਵੇਂ ਸਮਝਦੇ ਸੀ, ਜਾਂ ਅਸੀਂ ਸਾਡੀ ਪੁਰਾਣੀ ਪੀੜ੍ਹੀ ਨੂੰ ਸਾਂਭਿਆ, ਸਾਨੂੰ ਵੀ ਇਹ ਭੁਲੇਖਾ ਰਹਿੰਦਾ ਸਾਡੇ ਵਾਲੀ ਪੀੜ੍ਹੀ ਨੂੰ ਵੀ ਸ਼ਾਇਦ ਸਾਨੂੰ ਵੀ ਕੋਈ ਸਾਂਭੂਗਾ।
ਹਾਂ,
ਇਹ ਗੱਲ ਮੈਂ ਬਹੁਤ ਇੰਟਰਵਿਊ 'ਚ ਕਹਿ ਚੁੱਕਿਆ ਕਿ ਇਹ ਬਹੁਤ ਵੱਡਾ ਭੁਲੇਖਾ, ਉੱਥੋਂ ਦੇ ਸਿਸਟਮ 'ਚ ਪੋਸੀਬਲ ਨਹੀਂ।
ਸਮੇਂ ਦੇ ਨਾਲ ਸੋਚ ਬਦਲ ਹੋਣੀ ਬਹੁਤ ਜ਼ਰੂਰੀ ਆ, ਤਾਂ ਹੀ ਸਮਝ ਸਕਦੇ ਆ।
ਬਿਲਕੁਲ, ਜਦੋਂ ਹੁਣ ਬੱਚੇ ਜ਼ਿੰਮੇਵਾਰੀਆਂ 'ਚ ਪਏ ਨੇ, ਖਾਸ ਕਰਕੇ ਬੇਟਾ, ਉਹਨੂੰ ਬੜੀ ਵਾਰ ਔਖਾ ਵੀ ਲੱਗਿਆ ਪਰ ਅਸੀਂ ਉਹਨੂੰ ਇਹੀ ਕਹਿੰਦੇ ਸੀ ਵੀ ਜੇ ਕੁਛ ਬਣਿਆ ਬਣਾਇਆ ਸਾਂਭਣਾ ਆ ਤਾਂ ਫਿਰ ਇਹ ਚੀਜ਼ ਨੂੰ ਤੈਨੂੰ ਇਹ ਹੈਡਕ ਲੈਣੀ ਪੈਣੀ ਹੈ, ਲੈਣੀ ਪੈਣੀ ਹੈ।
ਜ਼ਿੰਮੇਵਾਰੀ ਵੀ ਨਾਲ ਸਾਂਭਣੀ ਪੈਣੀ ਆ ਨਾ।
ਅਤੇ ਉਹਨਾਂ ਨੇ ਲੈ ਵੀ ਲਈ, ਕਿਉਂਕਿ ਕਿਸੇ ਵੀ ਕੰਮ ਨੂੰ ਦੇਖੋ ਜਦੋਂ ਵੀ ਆਪਾਂ ਪਹਿਲੀ ਵਾਰ ਹੈਂਡਲ ਕਰਨਾ ਦਿੱਕਤਾਂ ਤਾਂ ਆਉਂਦੀਆਂ ਨੇ, ਇੰਨਾ ਵੀ ਨਹੀਂ ਘਬਰਾ ਜਾਣਾ ਚਾਹੀਦਾ।
ਲੀਹ ਤੋਂ ਜਦ ਹਟਣਾ, ਪਹਿਲਾਂ ਤਾਂ ਹਟਣ ਦਾ ਹੌਸਲਾ ਚਾਹੀਦਾ ਆ, ਹਟ ਕੇ ਤੁਰਨ ਦਾ, ਤੇ ਨਾਲ ਫਿਰ ਦਿੱਕਤਾਂ ਨੂੰ ਫੇਸ ਕਰਨ ਦਾ ਵੀ ਹੌਸਲਾ ਚਾਹੀਦਾ ਹੈ।
ਜੀ
ਪਰ ਕਿਸੇ ਨਾ ਕਿਸੇ ਨੂੰ ਇਹ ਸਟੈਪ ਤਾਂ ਲੈਣਾ ਪੈਣਾ ਆ, ਹਨਾ।
ਹਾਂ, ਸੌ ਪਰਸੈਂਟ ਕਿਸੇ ਪਾਸੇ ਵੀ ਨਹੀਂ ਹੁੰਦਾ।
ਨਾ ਸਹੀ ਜਾਂ ਗਲਤ ਕੁਛ ਹੁੰਦਾ ਨਹੀਂਗਾ, ਹਨਾ।
ਹਾਂ, ਜਦੋਂ ਤੁਸੀਂ ਕੁਛ ਨਵੇਂ ਐਕਸਪੈਰੀਮੈਂਟ ਕਰਨੇ ਨੇ, ਅਸੀਂ ਇਹ ਗੱਲ ਕਹਿ ਸਕਦੇ ਹਾਂ ਕਿ ਸਾਡੇ ਬੱਚਿਆਂ ਦਾ ਪੱਖ ਪੋਜ਼ੀਟਿਵ ਗਿਆ, ਸਾਡੇ ਦੂਰ ਹੋਣ ਨਾਲ ਜ਼ਿਆਦਾ ਜ਼ਿੰਮੇਵਾਰ ਹੋਏ ਨੇ। ਅਤੇ ਦੂਸਰੀ ਮੇਰੇ ਖਿਆਲ 'ਚ ਗੱਲ ਇਹ ਵੀ ਆ ਕਿ ਉਹਨਾਂ ਨੇ ਹੁਣ ਤੋਂ ਹੀ ਇਹ ਸਵੀਕਾਰ ਵੀ ਕਰ ਲਿਆ ਕਿ ਉਹਨਾਂ ਦੀ ਜ਼ਿੰਦਗੀ ਉਹਨਾਂ ਦੀ ਹੈ, ਉਹਨਾਂ ਨੇ ਆਪ ਮੈਨੇਜ ਕਰਨੀ ਹੈ। ਅਦਰਵਾਈਜ਼ ਆਪਾਂ ਨੂੰ ਹੁਣ ਕੱਲ੍ਹ ਬੱਸ ਚੜ੍ਹਾਉਣ ਗਏ ਹਾਂ ਕਿ ਸਾਡੇ ਭਾਣਜੇ ਨੂੰ ਉੱਥੇ ਇੱਕ ਲੇਡੀ ਮਿਲੀ ਇੰਗਲੈਂਡ ਦੀ, ਦੇਖਿਆ ਬਾਹਰਲੀ, ਸਤਿ ਸ਼੍ਰੀ ਅਕਾਲ ਭੈਣ ਜੀ ਕਹਿ ਕੇ ਉਹ ਦੋ ਮਿੰਟ ਨਹੀਂ ਲੱਗੇ ਜਿਹਦੇ ਸ਼ੁਰੂ ਹੋ ਗਈ ਵੀ ਦੇਖ ਲਓ ਜੀ ਜਮਾਂ ਹੀ ਜੀਅ ਨਹੀਂ ਕਰਦਾ ਬਾਹਰ ਮੁੜਨ ਨੂੰ, ਹੁਣ ਕੀ ਕਰੀਏ। ਮੈਂ ਆਪਣੀ ਪਹਿਲਾਂ ਵੱਡੀ ਕੁੜੀ ਦਾ ਜਵਾਕ ਸਾਂਭ ਬੈਠੀ, ਹੁਣ ਮੇਰੀ ਛੋਟੀ ਕਹਿੰਦੀ ਹੈ ਤੂੰ ਉਹਦਾ ਵੀ ਤਾਂ ਜਵਾਕ ਸਾਂਭਿਆ, ਹੁਣ ਤੂੰ ਮੇਰਾ ਸਾਂਭ, ਹੈ ਨਾ।
ਹਾਂ, ਹੁਣ ਤੇ ਉਸ ਤੋਂ ਬਾਅਦ ਉਹ ਕਹਿੰਦੀ ਸੀ ਮੁੰਡੇ ਦਾ ਹਲੇ ਵਿਆਹ ਨਹੀਂ ਹੋਇਆ, ਚੱਲ ਹੋ ਜਾਊਗਾ ਵੀ, ਫਿਰ ਜਦ ਦੋਨਾਂ ਕੁੜੀਆਂ ਦਾ ਸਾਂਭਿਆ ਫਿਰ ਨੌ ਨੂੰ ਮੈਂ ਜਵਾਬ ਕਿਵੇਂ ਦਊਂਗੀ, ਉਹਦੇ ਵੀ ਤਾਂ ਸਾਂਭਣੇ ਪੈਣੇ ਆ।
ਹਾਂ, ਨਾਲ ਦੀ ਨਾਲ ਕਹਿੰਦੇ ਇਹ ਵੀ ਕਹਿ ਦਿੰਦੇ ਨੇ ਮੰਮਾ ਇਹ ਤੁਹਾਡੀ ਲਾਈਫ ਆ, ਤੁਸੀਂ ਜਿਵੇਂ ਮਰਜ਼ੀ ਜਿਉਵੋ।
ਤੁਸੀਂ ਇੰਜੋਏ ਕਰੋ।
ਹੁਣ ਜਦੋਂ ਮੈਂ ਮਹੀਨੇ ਲਈ ਆਈ, ਮੈਂ ਪੁੱਛਿਆ ਬਈ ਮੈਂ ਛੁੱਟੀ ਵਧਾ ਲਵਾਂ, ਉਹ ਕਹਿੰਦੇ oh my God it's already one month ਨਾ ਬਈ।
ਕੁੱਟਣਾ ਵੀ ਆ ਤੇ ਰੋਣ ਵੀ ਨਹੀਂ ਦੇਣਾ ਹੈ।
ਤੇ ਜਿਹੜੇ ਸਾਡੇ ਮਾਪੇ ਨੇ ਵਿਚਾਰੇ ਠੋਕ ਕੇ ਕਹਿ ਵੀ ਨਹੀਂ ਸਕਦੇ, ਇਮੋਸ਼ਨਲੀ ਜ਼ਿਆਦਾ ਜੁੜੇ ਹੁੰਦੇ ਨੇ, ਪਰ ਸੱਚਾਈ ਇਹ ਆ ਕਿ ਸਾਰੇ ਹੀ ਛੁੱਟਣਾ ਚਾਹੁੰਦੇ ਨੇ।
ਹਾਂ,
ਅਤੇ ਆਪਣੇ ਵੀ ਹੁਣ ਵਿਆਹਾਂ ਦੇ ਵਿੱਚ ਵੀ ਇੱਕ ਦੋ ਲੇਡੀਜ਼ ਨੇ ਗੱਲ ਕਹੀ ਨਾ ਤੁਹਾਨੂੰ ਬਈ ਇਹ ਚੰਗਾ ਹੋ ਗਿਆ ਤੁਸੀਂ ਪਹਿਲਾਂ ਆ ਗਏ, ਕਿਉਂਕਿ ਬਾਅਦ 'ਚ ਆ ਨਹੀਂ ਸੀ ਹੋਣਾ।
ਦਿਲੀ ਇੱਛਾ ਸਭ ਦੀ ਇਹੀ ਆ, ਹਨਾ। ਉਹ ਕਹਿੰਦੇ ਤੁਹਾਡਾ ਇਹ ਡਿਸੀਜਨ ਚਾਹੁੰਦੇ ਸਾਰੇ ਇਹ ਨੇ, ਉਹਨਾਂ ਨੇ ਬੜੀ ਸੱਚੀ ਦਿਲੋਂ ਕਿਹਾ ਕਿ ਚਾਹੁੰਦੇ ਸਾਰੇ ਇਹ ਨੇ, ਪਰ ਪ੍ਰੋਬਲਮ ਇਹ ਹੋ ਗਈ ਕਿ ਅਸੀਂ ਗਾਹਾਂ ਬੱਚਿਆਂ ਦੀਆਂ ਜ਼ਿੰਮੇਵਾਰੀਆਂ ਲੈ ਲਈਆਂ, ਹੁਣ ਸਾਡੇ ਲਈ ਛੱਡ ਕੇ ਤੁਰਨਾ ਔਖਾ, ਫਿਰ ਬੱਚਿਆਂ ਦੇ ਮੂੰਹ ਬਣਨਗੇ ਜਾਂ ਜੋ ਵੀ ਹੋਊਗਾ। ਪਰ ਪਹਿਲਾਂ ਆਉਣ ਦਾ ਡਿਸੀਜਨ ਉਹਨਾਂ ਨੇ ਕਿਹਾ ਵੀ ਤੁਹਾਡਾ ਸਹੀ ਰਿਹਾ।
ਜਿਵੇਂ ਨਾ ਚਲੋ ਹਾਲਾਂਕਿ ਆਪਣੇ ਘਰ ਦੀ ਇਹ ਸਟੋਰੀ ਨਹੀਂ, ਪਰ ਬਹੁਤ ਲੋਕਾਂ ਨੂੰ ਇਹ ਲੱਗਦਾ ਹੈ ਕਿ ਨਹੀਂ ਚਲੋ ਭਾਜੀ ਤਾਂ ਸਟਰੋਂਗ ਹੋਣਗੇ ਜਾਂ ਬੰਦਿਆਂ ਨੂੰ ਸ਼ਾਇਦ ਇੰਨਾ ਫਰਕ ਨਹੀਂ, ਪਰ ਨਹੀਂ, ਫਰਕ ਹੈ।
ਹਾਂ,
ਬੱਚੇ ਮਾਂ ਪਿਓ ਲਈ ਦੋਵਾਂ ਲਈ ਇੱਕੋ ਜਿਹੇ ਹੁੰਦੇ ਨੇ।
ਸੇਮ ਹੀ ਹੁੰਦੇ ਆ, ਹਾਂਜੀ।
ਅਸੀਂ ਇਹ ਸਮਝਦੇ ਹਾਂ ਕਿ ਇਹ ਸਾਡਾ ਪ੍ਰੇਮ ਹੈ, ਕਿਉਂਕਿ ਦੱਸੋ ਪ੍ਰੇਮ ਕਿਹੜਾ ਹੋਊਗਾ, ਹੈ ਨਾ। ਆਪਾਂ ਆਪ ਇਸ ਤਰ੍ਹਾਂ ਸੋਚਦੇ ਹਾਂ ਕਿ ਪ੍ਰੇਮ ਇਹ ਹੈ ਕਿ ਅਸੀਂ ਉਹ ਕੰਮ ਕਰੀਏ ਭਾਵੇਂ ਸਾਨੂੰ ਖੁਦ ਵੀ ਪੀੜਾ 'ਚ ਲੰਘਣਾ ਪਵੇ, ਸਾਡੇ ਬੱਚੇ ਮਜ਼ਬੂਤ ਹੋਣ, ਕਿ ਅਸੀਂ ਉਹ ਕੰਮ ਕਰੇ ਵੀ ਉਹ ਹੋ ਮੈਂ ਮੈਂ ਤਾਂ ਛੱਡ ਨਹੀਂ ਸਕਦੀ, ਮੈਂ ਤਾਂ ਔਖੀ ਹੋ ਜਾਊਂਗੀ।
ਹਾਂ, ਉਹ
ਬੱਚਿਆਂ ਨੂੰ ਪੁੱਛਦੇ ਹੀ ਨਹੀਂ ਵੀ ਕਿ ਤੁਸੀਂ ਬੰਨੇ ਤਾਂ ਨਹੀਂ ਹੋਏ।
ਬੰਨੇ ਤਾਂ ਨਹੀਂ ਹੋਏ। ਤੇ ਇੱਕ ਦੂਜੀ ਗੱਲ ਇਹ ਵੀ ਹੈ, ਜਦ ਉਹਨਾਂ ਨੂੰ ਥੋੜ੍ਹਾ ਜਿਹਾ ਛੱਡਦੇ ਆ, ਉਹ ਸਟਰੋਂਗ ਹੁੰਦੇ ਆ, ਗਰੋ ਜ਼ਿਆਦਾ ਹੁੰਦੇ ਆ। ਜਦ ਅਸੀਂ ਓਵਰ ਪ੍ਰੋਟੈਕਟ ਕਰਦੇ ਆ, ਉਹ ਕਾਈਂਡ ਆਫ ਹੈਂਡੀਕੈਪ ਵੀ ਹੋ ਜਾਂਦੇ ਆ, ਡਿਪੈਂਡ ਹੁੰਦੇ ਆ। ਫਿਰ ਜਦ ਵੱਡੀ ਉਮਰ 'ਚ ਜਾ ਕੇ ਉਹਨਾਂ ਨੇ ਫੈਸਲੇ ਲੈਣੇ ਹੁੰਦੇ ਆ, ਉਹ ਨਰਵਸ ਹੋਣ ਲੱਗ ਜਾਂਦੇ ਆ।
ਦੂਸਰੀ ਇਹ ਹੈ ਕਿ ਪਤਾ ਨਹੀਂ ਅਸੀਂ ਕਿਹੜੇ ਗੁਰੂ ਪੀਰ ਦੀ ਮੰਨੀ ਹੋਈ ਹੈ। ਮੈਂ ਤਾਂ ਜਿੰਨੀ ਕੁ ਗੁਰਬਾਣੀ ਪੜ੍ਹੀ ਹੈ, ਉਹ ਗੁਰਬਾਣੀ ਤਾਂ ਕਹਿੰਦੀ ਹੈ ਵੀ ਕਿਸੇ ਦਾ ਵੀ ਫਿਕਰ ਨਾ ਕਰੋ, ਨਾ ਆਪਣੇ ਮਾਂ ਪਿਓ ਦਾ ਫਿਕਰ ਕਰੋ, ਨਾ ਬੱਚਿਆਂ ਦਾ ਫਿਕਰ ਕਰੋ, ਨਾ ਕਿਸੇ ਸਾਥੀ ਦਾ ਫਿਕਰ ਕਰੋ, ਚਿੰਤਾ ਨਾ ਕਰੋ, ਜਿੰਨਾ ਕੁ ਕਰਨਾ ਕਰਨ ਦਾ ਕਰੋ, ਕਿਉਂਕਿ ਸਾਰੇ ਆਪਣੀ ਜਿਹੜੀ ਕਿਸਮਤ ਵੀ ਲਿਖਾ ਕੇ ਲਿਆਏ ਨੇ ਅਤੇ ਉਹ ਅਕਾਲ ਪੁਰਖ ਸਭ ਦੀ ਰੱਖਿਆ ਕਰਦਾ ਹੈ।
ਹਾਂ ਹਾਂ,
ਸਾਡਾ ਕਰਤਾ ਭਾਵ ਕਈ ਵਾਰ ਸਾਡੇ ਕੋਲੋਂ ਇੰਨੀ ਜ਼ਿਆਦਾ ਦਖਲਅੰਦਾਜ਼ੀ ਕਰਾ ਦਿੰਦਾ, ਸਾਡੀ ਪ੍ਰੋਟੈਕਸ਼ਨ ਹੀ ਉਹਨਾਂ ਨੂੰ ਨੁਕਸਾਨ ਕਰਦਾ।
ਨੁਕਸਾਨ ਕਰਦੇ ਆ, ਬਿਲਕੁਲ ਕਰਦੇ ਆ।
ਸਾਡੇ ਬੇਟੇ ਨੇ ਤਾਂ ਇਹ ਬਹੁਤ ਵਾਰੀ ਕਬੂਲਿਆ ਆ ਕਿ ਜਿਹੜੇ ਉਹਦੇ ਦੋਸਤਾਂ ਨੂੰ ਜ਼ਿਆਦਾ ਕੁਸ਼ਨ ਮਿਲਿਆ, ਉਹ ਫੇਲ ਹੋ ਗਏ, ਕਿਉਂਕਿ ਨਾ ਤਾਂ ਉਹਨਾਂ ਨੂੰ ਕਿਤੇ ਕਿਰਾਇਆ ਦੇਣਾ ਪੈਂਦਾ, ਨਾ ਉਹਨਾਂ ਨੂੰ ਗੱਡੀ ਵੀ ਅਸੀਂ ਲੈ ਕੇ ਦੇ ਦਿੰਦੇ ਹਾਂ, ਕਿਰਾਇਆ ਵੀ ਨਹੀਂ ਅਸੀਂ ਲੈਂਦੇ ਉਹਨਾਂ 'ਤੇ, ਜ਼ਿੰਮੇਵਾਰੀ ਅਸੀਂ ਕੋਈ ਪਾਉਂਦੇ ਨਹੀਂ।
ਹੂੰ।
ਜਿੰਨੇ ਚਿਰ ਕੋਈ ਜ਼ਿੰਮੇਵਾਰੀ ਨਹੀਂ ਪੈਂਦੀ, ਆਪਾਂ ਆਪਣੀ ਵੀ ਲਾ ਲਈਏ।
ਹਾਂਜੀ, ਹਾਂ।
ਜੇ ਆਪਣੇ ਤੋਂ ਕੋਈ ਜ਼ਿੰਮੇਵਾਰੀ ਨਾ ਪਵੇ, ਆਪਾਂ ਕਰਾਂਗੇ ਕੁਛ?
ਬੰਦਾ ਸੋਚਦਾ ਹੀ ਨਹੀਂ ਕੁਛ ਹੋਰ, ਹਨਾ। ਹਾਂ, ਕ੍ਰਿਟੀਕਲ ਥਿੰਕਿੰਗ ਇਹ ਵੱਧਦੀ ਨਹੀਂ, ਜਿਹੜੀ ਕਿ ਲਾਈਫ 'ਚ ਹਰ ਪਲ ਤੇ ਉਹਨਾਂ ਨੂੰ ਲੋੜ ਪੈਣੀ ਆ।
ਹਾਂ, ਬਿਲਕੁਲ ਲੋੜ ਪੈਣੀ ਆ।
ਹਾਂ।
ਤੇ ਕੁੱਲ ਮਿਲਾ ਕੇ ਅਸੀਂ ਤਾਂ ਜੀ ਇਹੀ ਕਹਿ ਸਕਦੇ ਹਾਂ ਕਿ ਥੋੜ੍ਹਾ ਜਿਹਾ ਕਰਤਾ ਭਾਵ ਛੱਡਣਾ ਪਊ, ਕਿਉਂਕਿ ਹਰ ਜੀਅ ਜਿਹੜਾ ਧਰਤੀ 'ਤੇ ਆਉਂਦਾ ਉਹ ਆਪਣੀ ਕਿਸਮਤ ਲਿਖਾ ਕੇ ਆਉਂਦਾ ਅਤੇ ਉਹਨੇ ਆਪਣੇ ਹੀ ਕਰਮਾਂ ਦਾ ਖਾਣਾ। ਦੂਸਰੀ ਗੱਲ ਮੈਂ ਸਭ ਤੋਂ ਵੱਡੀ ਇਹ ਕਹਿਣਾ ਹੁੰਦਾ, ਅਸੀਂ ਕਿਹੜਾ ਸਾਰੀ ਜ਼ਿੰਦਗੀ ਬੈਠੇ ਰਹਿਣਾ, ਇੱਕ ਦਿਨ ਤਾਂ ਅਸੀਂ ਜਾਣਾ ਹੈ, ਫਿਰ ਵੀ ਤੁਸੀਂ ਕਹਿਣਾ।
ਪਰ ਨਾਲ ਇਹ ਵੀ ਤਾਂ ਗੱਲ ਹੈਗੀ ਆ ਵੀ ਉੱਦਾਂ ਆਪਾਂ ਬੱਚੇ ਛੱਡੇ ਨਹੀਂ, ਉਹਨਾਂ ਦੇ ਬੈਕਅਪ ਤੇ ਖੜੇ ਆ, ਸਪੋਰਟ ਹੈਗੀ ਆ।
ਹਾਂ ਬਿਲਕੁਲ, ਜਾਣ ਤੋਂ ਪਹਿਲਾਂ ਪਹਿਲਾਂ ਮਾੜਾ ਜਿਹਾ ਪ੍ਰਯੋਗ ਤੇ ਦੇਖ ਲਿਆ
ਪਰ ਹਾਂ ਹਾਂ, ਤੇ ਇਹ
ਹੈ ਨਾ। ਇਹ ਕਾਫੀ ਵੱਡਾ ਮਸਲਾ ਹੈ ਸਾਡੀ ਕਮਿਊਨਿਟੀ ਦਾ, ਜਿਹਨੂੰ ਮਰਜ਼ੀ ਛੇੜ ਲਓ ਹੈ ਨਾ,
ਅਰੇ ਅੱਛਾ, ਉਹ ਬੱਚਿਆਂ ਤੇ ਮੈਨੂੰ ਲੱਗਦਾ ਪੇਰੈਂਟਸ ਵੀ ਟਰਸਟ ਵੀ ਨਹੀਂ ਕਰ ਰਹੇ।
ਭਰੋਸਾ ਨਹੀਂ ਕਰਨਾ।
ਜੇ ਤੁਹਾਡੇ ਹੁੰਦੇ ਹੁੰਦੇ ਕੋਈ ਗਲਤੀ ਕਰੂ, ਤੁਸੀਂ ਕੋਲ ਖੜੇ ਉਹਨਾਂ ਨੂੰ ਸਮਝਾ ਸਕਦੇ ਹੋ।
ਹੂੰ
ਇਹ ਤਾਂ ਵਾਕਈ ਜਿਵੇਂ ਤੁਸੀਂ ਪਹਿਲਾਂ ਕਿਹਾ ਵੀ ਕੀ ਪਤਾ ਅਸੀਂ ਸਾਰੀ ਉਮਰ ਥੋੜਾ ਨਾਲ ਆ, ਫੇਰ ਤਾਂ ਉਹਨਾਂ ਨੂੰ ਕੋਈ ਦੱਸਣ ਵਾਲਾ ਵੀ ਨਹੀਂ ਰਹਿਣਾ।
ਵੈਸੇ ਜ਼ਿਆਦਾ ਮਦਰਸ ਕਰਦੀਆਂ, ਤੂੰ ਐਜ਼ ਏ ਮਦਰ ਤੇਰਾ ਐਕਸਪੀਰੀਅੰਸ ਤੂੰ ਜ਼ਿਆਦਾ ਸ਼ੇਅਰ ਕਰ ਮੇਰੇ ਨਾਲੋਂ, ਕਿਉਂਕਿ ਮੇਰੇ ਵਾਲੀ ਗੱਲ ਤਾਂ ਤਾਂ ਬੀਬੀਆਂ ਨੇ ਯਕੀਨ ਨਹੀਂ ਕਰਨਾ ਵੀ ਤੇਰਾ ਕੀ ਐਜ਼ ਏ ਮਦਰ ਤੂੰ ਕਿਹੜੇ ਉਤਰਾਅ ਚੜ੍ਹਾਅ 'ਚ ਲੰਘੀ, ਕੀ ਰਿਜ਼ਲਟ ਆਏ, ਇਹ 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 ਮੇਰੇ ਖਿਆਲ 'ਚ ਉਹੀ ਜਾਣਨਾ ਚਾਹੁੰਦੇ ਨੇ ਸਾਰੇ।
ਹਾਂ। ਨਹੀਂ, ਉਤਰਾਅ ਚੜ੍ਹਾਅ ਤਾਂ ਕਦੇ ਕਦੇ ਮਨ ਹੁੰਦਾ ਆ, ਉਖੜਦਾ ਆ ਵੀ ਬੱਚੇ ਕਿਵੇਂ ਹੋਣਗੇ। ਥੋੜ੍ਹੇ ਦਿਨ ਪਹਿਲਾਂ ਗੁਰਜੋਤ ਦੇ ਸੱਟ ਲੱਗੀ ਸੀ, ਹਨਾ, ਮਨ ਦੇ ਵਿੱਚ ਬੜਾ ਆਇਆ, ਜਿਵੇਂ ਅੰਦਰੋਂ ਇੱਕ ਚੀਸ ਜਿਹੀ ਉੱਠਦੀ ਆ।
ਹਾਂ ਹਾਂ
ਪਰ ਜਦ ਉਹਦੇ ਨਾਲ ਗੱਲ ਕੀਤੀ, ਤੁਸੀਂ ਵੀ ਉਹਨੂੰ ਕਿਹਾ ਮੰਮੀ ਨੇ ਰੋਣ ਲੱਗ ਜਾਣਾ, ਕਹਿੰਦਾ ਲੈਟ ਹਰ ਕਰਾਈ।
ਹੂੰ
ਜਿਹੜੀ ਮੇਰਾ ਖਿਆਲ ਆਪਣੀ ਫੈਮਿਲੀ ਦੀ ਇੱਕ ਪ੍ਰੈਕਟੀਕਲ ਲਿਵਿੰਗ ਆ, ਉਹ ਚੀਜ਼ ਨੇ ਮੈਨੂੰ ਵੀ ਸਟਰੋਂਗ ਕੀਤਾ ਹੋਇਆ ਬਈ ਇਹਦੇ ਵਿੱਚ ਕੋਈ ਐ ਫਾਰਮੈਲਿਟੀ ਨਹੀਂ ਆਉਂਦੀ ਹੈਗੀ।
ਬਿਲਕੁਲ। ਔਰ ਇਹਦਾ ਕੋਈ ਹੋਰ ਫਾਇਦਾ ਹੋਇਆ, ਸਾਡੇ ਬੱਚਿਆਂ ਨੇ ਜ਼ਿੰਮੇਵਾਰੀ ਨਾਲ ਰੋਲ ਨਿਭਾਇਆ, ਇਹਦੇ ਨਾਲ ਸਾਡੇ ਮਨ 'ਚ ਉਹਨਾਂ ਲਈ ਹੋਰ ਰਿਸਪੈਕਟ ਵਧੀ, ਗ੍ਰੈਟੀਟਿਊਡ ਵਧਿਆ।
ਹੂੰ।
ਅਸੀਂ ਆਪਣੇ ਬੱਚਿਆਂ ਦੇ ਪ੍ਰਤੀ ਸ਼ੁਕਰਾਨੇ ਦੇ ਭਾਵ 'ਚ ਹਾਂ ਕਿ ਉਹਨਾਂ ਬੱਚਿਆਂ ਦੀ ਜ਼ਿੰਮੇਵਾਰੀ ਨਿਭਾਉਣ ਕਰਕੇ ਅਸੀਂ ਇੱਥੇ ਇੰਡੀਆ 'ਚ ਆਪਣਾ ਐਕਸਪੀਰੀਅੰਸ ਕਰ ਪਾਏ।
ਤੇ ਦੂਸਰਾ ਉਹ ਨਾ ਜੋ ਬੇਟੀ ਤੋਂ ਆਪਾਂ ਪੁੱਛਿਆ ਜੋਤੀ ਤੋਂ, ਉਹ ਕਹਿੰਦੀ ਵੀ ਜੇ ਤੁਸੀਂ ਪਰੇ ਨਾ ਨਾ ਜਾਂਦੇ ਤੁਹਾਡੀ ਅਹਿਮੀਅਤ ਨਹੀਂ ਸੀ ਪਤਾ ਲੱਗਣੀ।
ਹੂੰ। ਹਾਂ, ਅਹਿਮੀਅਤ ਨਹੀਂ ਸੀ ਪਤਾ।
ਹੁਣ ਸਾਨੂੰ ਸਮਾਂ ਰਹਿੰਦੇ ਸਾਨੂੰ ਵੀ ਅਹਿਮੀਅਤ ਪਤਾ ਲੱਗ ਗਿਆ, ਹੁਣ ਅਸੀਂ ਇੱਕ ਦੂਜੇ ਲਈ ਜ਼ਿਆਦਾ ਇੰਪੋਰਟੈਂਟ ਹੋ ਗਏ, ਹੈ ਨਾ।
ਹਾਂ। ਇੱਕ ਮੈਂ ਹੋਰ ਵੀ ਗੱਲ ਕਰਦੀ ਹਾਂ ਜਿਹੜੀ ਕਾਫੀ ਲੋਕਾਂ 'ਚ ਦੇਖੀ ਆ, ਉਰੋਂ ਜਿਨ੍ਹਾਂ ਦੇ ਬੱਚੇ ਗਏ ਆ ਜਾਂ ਬਾਹਰੋਂ ਵੀ ਕੋਈ ਮਹੀਨੇ ਖੰਡ ਲਈ ਆਉਂਦਾ, ਫੋਨ ਬਹੁਤ ਕਰਦੇ ਆ, ਬਹੁਤ ਜ਼ਿਆਦਾ ਫੋਨ ਕਰਦੇ ਆ।
ਹਾਂ,
ਮੈਂ ਆਪਣੇ ਤਾਂ ਮੇਰੇ ਦਸ ਪੰਦਰਾਂ ਦਿਨ ਵੀ ਲੰਘ ਜਾਂਦੇ ਆ ਕਈ ਵਾਰ। ਚਲੋ ਤੁਹਾਡੀ ਬੱਚਿਆਂ ਨਾਲ ਗੱਲ ਹੋ ਜਾਂਦੀ ਆ ਆਪਣੇ ਹੋਰ ਘਰਾਂ ਦੇ ਮਾਮਲੇ 'ਚ ਜਾਂ ਕੁਛ, ਮੇਰੇ ਤਾਂ ਪੰਦਰਾਂ ਪੰਦਰਾਂ ਦਿਨ ਵੀ ਲੰਘ ਜਾਂਦੇ ਆ ਤੇ ਮੈਨੂੰ ਲੱਗਦਾ ਹੁੰਦਾ ਵੀ ਰੋਜ਼ ਗੱਲ ਕੀ ਕਰਨੀ ਆ।
ਨਹੀਂ ਜੇ ਕਰਦੇ ਹਾਂ ਤਾਂ ਉਹ ਆਪਣਾ ਸੰਸਾਰ ਡਿਵੈਲਪ ਨਹੀਂ ਕਰ ਪਾਉਂਦੇ।
ਹਾਂ, ਨਹੀਂ ਕਰਨ ਵਾਲੀ ਗੱਲ ਵੀ ਨਹੀਂ ਹੁੰਦੀ, ਠੀਕ ਠਾਕ ਨੇ, ਜਿਹੜਾ ਕੰਮ ਕਰਦਾ ਕੰਮ ਕਰ ਰਿਹਾ, ਜਿਹਨੇ ਪੜ੍ਹਨਾ ਪੜ੍ਹ ਰਿਹਾ, ਸਾਰਾ ਕੁਛ ਠੀਕ ਚੱਲਦਾ।
ਹੁਣ
ਤੇ ਜੇ ਦਸ ਦਿਨਾਂ ਬਾਅਦ ਵੀ ਗੱਲ ਹੁੰਦੀ ਆ ਮੇਰੀ ਤਾਂ ਪੰਜ ਸੱਤ ਮਿੰਟ ਤੋਂ ਵੱਧ ਗੱਲ ਹੀ ਨਹੀਂ ਹੁੰਦੀ।
ਦੂਸਰਾ ਮੈਂ ਤਾਂ ਇਹ ਸਮਝਦਾ ਹੁੰਦਾ ਵੀ ਸਾਨੂੰ ਇਹ ਵਹਿਮ ਕਿੱਥੋਂ ਹੋ ਗਿਆ ਵੀ ਸਾਨੂੰ ਸਾਰਾ ਕੁਝ ਪਤਾ।
ਸਹੀ ਆ।
ਇੰਡੀਆ ਤੋਂ ਜਿਹੜੇ ਬੱਚੇ ਗਏ ਨੇ ਉਹਨਾਂ ਬਹੁਤਿਆਂ ਦੀ ਫੇਲ ਹੋਣ ਦਾ ਕਾਰਨ ਇਹ ਆ ਵੀ ਇੰਡੀਆ 'ਚ ਬੈਠੇ ਮਾਂ ਪਿਓ ਉਹਨਾਂ ਨੂੰ ਦੱਸਦੇ ਵੀ ਤੁਹਾਨੂੰ ਕੀ ਕਰਨਾ ਚਾਹੀਦਾ ਕੀ ਨਹੀਂ ਕਰਨਾ ਚਾਹੀਦਾ।
ਹਾਂਜੀ, ਇਹ ਗੱਲ ਮੈਨੂੰ ਸੱਚੀ ਲੱਗਦਾ ਹੁੰਦਾ ਆ ਕਿਉਂਕਿ ਹੁਣ ਦੇ ਤਾਂ ਬੱਚੇ ਵੀ ਤੇਜ਼ ਨੇ।
ਅੱਛਾ, ਜਿਨ੍ਹਾਂ ਕੋਲ ਐਕਸਪੀਰੀਅੰਸ ਵੀ ਕੋਈ ਨਹੀਂ, ਜਿਨ੍ਹਾਂ ਕੋਲ ਐਜੂਕੇਸ਼ਨ ਵੀ ਕੋਈ ਨਹੀਂ, ਉਹ ਦੱਸ ਰਹੇ ਨੇ ਉਹਨਾਂ ਨੂੰ ਕੈਨੇਡਾ 'ਚ ਕਿਵੇਂ ਰਹਿਣਾ ਚਾਹੀਦਾ।
ਹਾਂ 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 ਹਾਂ, ਉਹ ਦੱਸ ਰਹੇ ਆ।
ਅਸੀਂ ਤਾਂ ਭਾਈ ਪੱਚੀ ਸਾਲ 'ਚ ਕੌਨਫੀਡੈਂਸ ਨਹੀਂ ਗੇਨ ਕਰ ਸਕੇ ਵੀ ਸਾਨੂੰ ਸਾਰਾ ਕੁਝ ਪਤਾ, ਪਰ ਫਿਰ ਆ ਕੇ ਸਾਡੇ ਕੋਲ ਇਸ ਗੱਲੋਂ ਨਿਰਾਸ਼ਾ ਵੀ ਫੀਲ ਕਰਦੇ ਨੇ ਵੀ ਸਾਡੇ ਬੱਚੇ ਕਮਜ਼ੋਰ ਰਹਿ ਗਏ।
ਹਾਂ,
ਫਿਰ ਉਹਨਾਂ ਨੂੰ ਪੁੱਛੀਦਾ ਕੀ ਕਰਦੇ ਹੋ, ਜਦ ਆਹ ਗੱਲ ਪਤਾ ਲੱਗਦੀ ਆ ਵੀ ਤੁਸੀਂ ਸਵੇਰੇ ਵੀ ਫੋਨ ਕਰਦੇ ਹੋ, ਸ਼ਾਮ ਨੂੰ ਵੀ ਫੋਨ ਕਰਦੇ ਹੋ, ਵੀ ਅਸਲ ਕਾਰਨ ਇਹ ਹੈ ਬੱਚਾ ਆਪਣਾ
ਸ਼ਾਮ ਨੂੰ, ਹਾਂ, ਕਿਉਂਕਿ ਉਹਨਾਂ ਦਾ ਹੋਰ ਸੰਸਾਰ ਹੀ ਨਹੀਂ ਡਿਵੈਲਪ ਹੁੰਦਾ।
ਨਹੀਂ ਹੁੰਦਾ।
ਉਹ ਕੰਮ ਤੋਂ ਨਿਕਲੇ, ਮਾਂ ਬਾਪ ਨਾਲ ਫੋਨ ਲਾ ਲਿਆ ਤੇ ਘਰ ਆ ਗਏ, ਘਰ ਆ ਕੇ ਸੌਂ ਗਏ। ਨਹੀਂ ਤਾਂ ਅਦਰਵਾਈਜ਼ ਦੇਖੋ, ਜੇ ਕੋਈ ਬੱਸ 'ਚ ਆ ਰਿਹਾ ਫੋਨ ਤੇ ਨਾ ਹੋਵੇ, ਉਹ ਕਿਸੇ ਨਾਲ ਦੇ ਨੂੰ ਪੁੱਛੇ ਕੁਛ।
ਹਾਂ, ਇਹ ਵੀ ਬਹੁਤ ਵੱਡੀ ਗੱਲ ਹੈ।
ਹਾਂ,
ਆਪਣੇ ਬੱਚੇ ਜਿਹੜੇ ਜ਼ਿਆਦਾਤਰ ਉੱਥੇ ਜਾ ਕੇ ਫੋਨਾਂ 'ਚ ਇੰਡੀਆ 'ਚ ਲੱਗੇ, ਉਹਨਾਂ ਨੂੰ ਉੱਥੇ ਜੁੜਨ ਦਾ ਮੌਕਾ ਘੱਟ ਮਿਲਦਾ।
ਬਹੁਤ ਘੱਟ ਮਿਲਦਾ। ਹਾਂ,
ਸੋ ਅਸੀਂ ਇਹ ਤਾਂ ਨਹੀਂ ਕਹਿੰਦੇ ਜੀ ਕਿ ਸਾਰਿਆਂ ਬਾਰੇ ਅਸੀਂ ਕੁਝ ਕਹਿ ਸਕਦੇ ਹਾਂ, ਪਰ ਮੋਟਲੀ ਅਸੀਂ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਸਾਂਝਾ ਕਰ ਸਕਦੇ ਹਾਂ ਕਿ ਸਾਡਾ ਇੱਥੇ ਆਉਣਾ ਸੋ ਫਾਰ ਬੱਚਿਆਂ ਦੀ ਜ਼ਿੰਦਗੀ 'ਚ ਪੋਜ਼ੀਟਿਵ ਸਾਬਤ ਹੋਇਆ, ਸਾਡੇ ਲਈ ਵੀ ਪੋਜ਼ੀਟਿਵ ਸਾਬਤ ਹੋਇਆ। ਸਾਡੇ ਮਨਾਂ ਦੇ ਵਿੱਚ ਹੁਣ ਇੱਕ ਦੂਜੇ ਲਈ ਅਤਿਅੰਤ ਸ਼ਰਧਾ, ਅਤਿਅੰਤ ਮਤਲਬ ਪਿਆਰ ਹੈ ਅਤੇ ਮਾਣ ਵੀ ਮਹਿਸੂਸ ਕਰਦੇ ਹਾਂ।
ਬਹੁਤ ਬਹੁਤ ਪਿਆਰਾ ਪਿਆਰ ਆ। ਹਾਂ, ਔਰ ਗ੍ਰੇਟਫੁਲ ਵੀ ਆ ਜਿਨ੍ਹਾਂ ਨੇ ਇਹ ਮੌਕਾ ਵੀ ਦਿੱਤਾ, ਆਪਣੇ ਆਪ ਨੂੰ ਸਟੈਂਡ ਕੀਤਾ।
ਅੱਛਾ, ਜਦੋਂ ਅਸੀਂ ਸਾਡੇ ਜਦੋਂ ਆਪਣੇ ਬੱਚਿਆਂ ਨੂੰ ਆਪਾਂ ਕਹਿੰਦੇ ਹਾਂ ਹਰ ਵਾਰੀ, ਉਹ ਵੀ ਇਸ ਗੱਲ ਨੂੰ ਬਹੁਤ ਵੱਡੀ ਅਚੀਵਮੈਂਟ ਸਮਝਦੇ ਜਦੋਂ ਉਹਨਾਂ ਨੂੰ ਕਹੀਦਾ ਕਿ ਪੁੱਤ ਤੁਹਾਡੇ ਸਿਰ 'ਤੇ ਮੌਜਾਂ ਨੇ, ਕਿੱਡੀ ਵਧੀਆ ਗੱਲ ਹੈ। ਨਾਰਮਲੀ ਨਾਰਮਲੀ ਆਪਾਂ ਮਾਂ ਬੱਚੇ ਮਾਂ ਬਾਪ ਨੂੰ ਕਹਿੰਦੇ ਨੇ, ਅਤੇ ਸਾਡੇ ਬੱਚਿਆਂ ਨੇ ਜ਼ਿੰਮੇਵਾਰੀ ਨਿਭਾ ਕੇ, ਜੇ ਕੋਈ ਜ਼ਿੰਮੇਵਾਰੀ ਨਾ ਨਿਭਾਉਂਦੇ ਅਸੀਂ ਕਰ ਨਹੀਂ ਸੀ ਪਾਉਣਾ, ਅਤੇ ਪਰ ਜਿੰਨਾ ਚਿਰ ਛੱਡੀ ਨਾ ਉਨਾ ਚਿਰ ਪਤਾ ਨਹੀਂ ਲੱਗਿਆ ਜਿਹੜੀ ਉਹਨਾਂ ਦਾ ਮਾਣ ਬਣਦਾ ਸੀ, ਜਿਹੜਾ ਉਹਨਾਂ ਨੂੰ ਮਿਲਣਾ ਚਾਹੀਦਾ ਸੀ, ਉਹ ਮਿਲਣਾ ਹੀ ਨਹੀਂ ਕਦੇ।
ਔਰ ਹੈ ਵੀ ਆ। ਹਾਂ। ਹਾਂਜੀ। ਹਾਂ।
ਹੋ ਸਕਦਾ ਬਾਕੀਆਂ ਦੇ ਬੱਚੇ ਵੀ ਨਿਭਾ ਸਕਦੇ ਹੋਣ, ਜਦੋਂ ਅਸੀਂ ਉਹਨਾਂ ਨੂੰ ਛੱਡਣਾ ਹੀ ਨਹੀਂ, ਫਿਰ ਜਦੋਂ ਸਹੂਲਤ ਮਿਲੀ ਹੁੰਦੀ ਹੈ, ਮਿਲੀ ਸਹੂਲਤ ਨੂੰ ਕੋਈ ਛੱਡ ਕੇ ਕੰਫਰਟ ਜ਼ੋਨ 'ਚ ਗਿਆ ਹੁੰਦਾ।
ਇੱਕ ਨਾ ਜਿਹੜੀ ਤੁਸੀਂ ਗੱਲ ਆਮ ਬੱਚਿਆਂ 'ਚ ਵੀ ਕਰਦੇ ਹੁੰਦੇ ਹੋ ਜਾਂ ਆਪਾਂ ਬੈਠ ਕੇ ਕਰਦੇ ਹਾਂ ਵੀ ਬੈਗਰ ਨਾ ਬਣੋ,
ਹਾਂ, ਬਿਲਕੁਲ
ਬੈਗਰ ਨਾ ਬਣੋ, ਦਾਤੇ ਬਣੋ। ਅਸੀਂ ਸਾਰੇ ਕੁਛ ਨਾ ਕੁਛ ਦੇ ਸਕਦੇ ਹਾਂ। ਹੁਣ ਆਪਣੇ ਬੱਚਿਆਂ ਨੇ ਸਾਨੂੰ ਇਹ ਟਾਈਮ ਦਿੱਤਾ ਜਿਉਣ ਦਾ।
ਬਿਲਕੁਲ
ਆਪਾਂ ਨੂੰ ਲੱਗਦਾ ਕਿ ਬੱਚਿਆਂ ਲਈ ਅਸੀਂ ਮੈਕਸੀਮਮ ਕੀ ਕਰ ਦਈਏ ਜਿੰਨਾ ਉਹ ਚਾਹੁੰਦੇ ਆ। ਸੋ ਜੇ ਸਾਰੇ ਇੱਦਾਂ ਦਾਤੇ ਬਣ ਰਹੇ ਆ ਤਾਂ ਜ਼ਿੰਦਗੀ ਨੂੰ ਰੱਜ ਕੇ ਜਿਉ ਜਿਉਂ ਵੀ ਰਹੇ ਆ।
ਬਿਲਕੁਲ। ਕਹਿੰਦੇ ਨੇ ਕਈ ਮਹਾਂਪੁਰਖ ਕਹਿੰਦੇ ਨੇ ਵੀ ਮੰਗਤਾ ਤਾਂ ਇੱਕੋ ਕਾਫੀ ਹੈ, ਜੇ ਇੱਕ ਟੱਬਰ 'ਚ ਸਾਰੇ ਇੱਕ ਦੂਜੇ ਤੋਂ ਕੁਛ ਭਾਲਦੇ ਨੇ ਫਿਰ ਤਾਂ ਕਈ ਮੰਗਤੇ ਇਕੱਠੇ ਹੋ ਗਏ ਤੇ ਫਿਰ ਉੱਥੇ ਐਨਰਜੀ ਕਿਹੋ ਜਿਹੀ ਹੋਣੀ ਹੈ।
ਹਾਂ ਹਾਂ ਹਾਂ,
ਚਾਹੀਦਾ ਹੈ ਤਾਂ ਇਹ ਹੈ ਕਿ ਸਾਰਾ ਟੱਬਰ ਇਸ ਤਰ੍ਹਾਂ ਜਿਉਂਵੇ ਕਿ ਮੈਂ ਬਾਕੀ ਪਰਿਵਾਰ ਦੇ ਜੀਆਂ ਲਈ ਕੀ ਕਰ ਦੇਵਾਂ, ਜਾਂ ਕਿ ਜਿਹੜਾ ਆਪਣਾ ਕਪਲ ਹੈ ਵਿਆਹ ਵਾਲਾ ਉਹ ਇੱਕ ਤਰ੍ਹਾਂ ਜਿਉਂਵੇ ਕਿ ਮੈਂ ਕੀ ਕਰ ਦੇਵਾਂ, ਉਹਦੇ ਪ੍ਰਤੀ ਹਰ ਵਕਤ ਗ੍ਰੈਟੀਟਿਊਡ ਫੀਲ ਕਰੇ।
ਕੀ ਕਰ ਦੇਵਾਂ। ਹਾਂ। ਹੂੰ
ਪਰ ਉਸੇ ਸਟੇਜ ਜੇ ਹੁਣ ਅਸੀਂ ਇਹ ਕਹੀਏ ਵੀ ਮੇਰੇ ਲਈ ਦੂਸਰਾ ਇਹ ਨਹੀਂ ਕਰਦਾ, ਉਹ ਮੇਰੀ ਗੱਲ ਨਹੀਂ ਸੁਣਦਾ, ਉਹ ਮੇਰੇ ਆਹ ਨਹੀਂ ਹੈਲਪ ਨਹੀਂ ਕਰਦਾ, ਅਤੇ ਇਸ ਚੀਜ਼ 'ਚੋਂ ਨਿਕਲ ਕੇ ਫਿਰ ਉਹਨਾਂ ਨੂੰ ਜਿਹੜੀ ਪਹਿਲਾਂ ਹੋ ਰਹੀ ਹੈਲਪ ਉਹਦਾ ਅਹਿਸਾਸ ਵੀ ਫੀਲ ਹੁੰਦਾ।
ਹੂੰ
ਸੋ ਸਾਡਾ ਕੁੱਲ ਮਿਲਾ ਕੇ ਜਿਹੜਾ ਇਹ ਸਾਨੂੰ ਕਾਫੀ ਸਵਾਲ ਹੁੰਦਾ, ਰੈਗੂਲਰ ਸਵਾਲ ਹੁੰਦਾ ਕਿ ਤੁਹਾਡੇ ਬੱਚਿਆਂ ਦਾ ਦੱਸੋ ਜੀ, ਤੁਹਾਡੇ ਬੱਚਿਆਂ ਦਾ ਦੱਸੋ ਜੀ। ਆਪਣੀ ਬੇਟੀ ਪਹਿਲਾਂ ਆਈ ਸੀ, ਮੈਂ ਇੰਟਰਵਿਊ 'ਚ ਵੀ ਜ਼ਿਕਰ ਕੀਤਾ, ਉਹਨੂੰ ਦੱਸਿਆ ਵੀ ਸੀ ਕਿ ਤੁਹਾਨੂੰ ਔਖਾ ਨਹੀਂ ਲੱਗਿਆ, ਹਰ ਕਿ ਤੁਹਾਨੂੰ ਔਖਾ ਨਹੀਂ ਲੱਗਿਆ।
ਹੂੰ
ਉਹਦਾ ਬੜਾ ਵਧੀਆ ਆਨਸਰ ਹੁੰਦਾ ਸੀ ਵੀ ਜੇ ਮਾਂ ਬਾਪ ਉੱਥੇ ਹੁੰਦੇ ਫਿਰ ਸਾਰਾ ਕੁਛ ਔਖਾ ਹੀ ਹੁੰਦਾ, ਵੀ ਔਖਿਆਈਆਂ ਦੀ ਜ਼ਿੰਮੇਵਾਰੀ ਮਾਂ ਬਾਪ ਨੂੰ ਕਹਿੰਦੇ ਦਿੰਦੇ ਹੋ, ਉਹਨਾਂ ਨੇ ਸਾਨੂੰ ਪਾਲਤਾ, ਪੜ੍ਹਾਤਾ, ਸਾਡੀ ਹੈਲਪ ਕਰਤੀ, ਅਤੇ ਉਸ ਤੋਂ ਬਾਅਦ ਜ਼ਿੰਦਗੀ ਦੀਆਂ ਔਖਿਆਈਆਂ ਤਾਂ ਸਾਨੂੰ ਕਬੂਲਣੀਆਂ ਪੈਣੀਆਂ ਨੇ, ਸਾਨੂੰ ਤਸੱਲੀ ਮਿਲਦੀ ਆ।
ਹੂੰ ਹੂੰ।
ਹੋ ਸਕਦਾ ਜੇ ਅਸੀਂ ਨਾਲ ਰਹਿੰਦੇ ਹੁੰਦੇ ਸਾਨੂੰ ਪਤਾ ਹੀ ਨਹੀਂ ਲੱਗਣਾ ਸੀ ਵੀ ਉਹ ਇੰਨੇ ਡਿਵੈਲਪ ਹੋ ਸਕਦੇ ਨੇ, ਇਹ ਵੀ ਤਾਂ ਹੋ ਸਕਦਾ।
ਤੇ ਇਹ ਵੀ ਹੈ ਨਾਲ ਜਿਹੜੀ ਆਪਾਂ ਉਹਨਾਂ ਨੂੰ ਸਿੱਖਿਆ ਦਿੱਤੀ ਹੈ, ਜਿਵੇਂ ਮੈਂ ਜੋਤੀ ਦੇ ਮੂੰਹੋਂ ਬਹੁਤ ਵਾਰ ਸੁਣਿਆ ਵੀ ਡੈਡੀ ਕਹਿੰਦੇ ਹੁੰਦੇ ਆ ਵੀ ਫਰੀਡਮ ਵੀ ਲਓ, ਨਾਲ ਦੀ ਨਾਲ ਜਿਹੜੇ ਫਰੀਡਮ ਦੇ ਵਿੱਚ ਡਿਸੀਜ਼ਨ ਲੈਂਦੇ ਹੋ ਉਹਨਾਂ ਦੀ ਰਿਸਪੋਂਸੀਬਿਲਟੀ ਵੀ ਤੁਹਾਡੀ ਆ ਫਿਰ।
ਹਾਂ, ਕੌਨਸੀਕੁਐਂਸਿਸ ਵੀ ਤੁਹਾਡੀ ਨੇ।
ਹਾਂ, ਤੇ ਇਹ ਚੀਜ਼ ਫਿਰ ਪਤਾ ਲੱਗਦਾ ਕਿ ਜੋ ਕੁਛ ਉਹਨਾਂ ਨੇ ਸਿੱਖਿਆ ਉਹ ਇੰਪਲੀਮੈਂਟ ਵੀ ਕਰ ਰਿਹਾ, ਜੇ ਉਹਨਾਂ ਨੂੰ ਯਾਦ ਆ ਤਾਂ ਇੰਪਲੀਮੈਂਟ ਵੀ ਕਰ ਰਹੇ ਨੇ।
ਬਾਕੀ ਅਕਾਲ ਪੁਰਖ 'ਤੇ ਭਰੋਸਾ ਜੀ, ਉਹ ਵੀ ਤਾਂ ਬੱਚੇ ਨੇ ਜਿਹੜੇ ਇਹਨਾਂ ਦੇ ਮਾਂ ਬਾਪ ਹੈ ਨਹੀਂ, ਉਹਨਾਂ ਕੋਲ ਆਰਥਿਕ ਤੌਰ 'ਤੇ ਕਮਜ਼ੋਰੀ ਵੀ ਆ ਉਹ।
ਹਾਂਜੀ। ਹੂੰ
ਔਰ ਮੈਂ ਆਪਣੀ ਐਕਸਪੀਰੀਅੰਸ ਦੀ ਗੱਲ ਕਰਦਾ ਕਿਉਂਕਿ ਅੱਜ ਵੀ ਸਾਨੂੰ ਕੋਈ ਇੰਟਰਵਿਊ ਕਰਕੇ ਗਿਆ, ਉਹਨਾਂ ਨੇ ਪੁੱਛਿਆ ਜੀ ਕਿ ਤੁਸੀਂ ਇੱਕ ਇੰਟਰਵਿਊ 'ਚ ਕਿਹਾ ਕਿ ਤੁਸੀਂ ਆਪਣੇ ਬੱਚੇ ਨੂੰ ਕਹਿ ਤਾ ਜੇ ਔਖਿਆਈ ਫੀਲ ਹੁੰਦੀ ਹੈ ਤਾਂ ਸਮਝ ਮੈਂ ਹੈ ਨਹੀਂ, ਬਜਾਏ ਇਸ ਦੇ ਕਿ ਉਹਨੂੰ ਹੌਸਲਾ ਦਿੰਦੇ।
ਹੂੰ ਹੂੰ
ਮੈਂ ਉਹਨੂੰ ਕਿਹਾ ਵੀ ਮੈਂ ਮੇਰੇ ਆਪਣੀ ਜ਼ਿੰਦਗੀ ਤੋਂ ਸਿੱਖਿਆ ਹੋਇਆ ਸਬਕ ਸੀ, ਕਿਉਂਕਿ ਮੈਂ ਇਹ ਸਮਝਦਾ ਕਿ ਮੈਂ ਆਪਣੇ ਫਾਦਰ ਨੂੰ ਗਵਾਇਆ ਦਸ ਸਾਲ ਦੀ ਉਮਰ ਦੇ ਵਿੱਚ।
ਹੂੰ
ਉਹਦੇ ਮੇਰੇ ਫਾਦਰ ਦੇ ਨਾ ਹੋਣ ਦਾ ਵੀ ਮੈਨੂੰ ਬਹੁਤ ਫਾਇਦਾ ਹੋਇਆ, ਕਿਉਂਕਿ ਉਹਦੀ ਵਜ੍ਹਾ ਨਾਲ ਮੈਂ ਜ਼ਿਆਦਾ ਜ਼ਿੰਦਗੀ ਨੂੰ ਸਿੱਧਾ ਫੇਸ ਕੀਤਾ, ਮੁਸ਼ਕਲਾਂ 'ਚ ਹੀ ਲੰਘਿਆ, ਸਟਰੋਂਗ ਹੋਇਆ ਅਤੇ ਅਗਾਂਹ ਆਪਣੇ ਬੱਚਿਆਂ ਨੂੰ ਵੀ ਇਹ ਚੀਜ਼ ਦੇ ਪਾਇਆ।
ਹੂੰ ਹੂੰ।
ਔਰ ਇਹ ਗੱਲ ਦਾ ਅਸਰ ਬੜਾ ਪਿਆ ਜਦੋਂ ਬੱਚੇ ਨੇ ਮਹਿਸੂਸ ਕਰਿਆ ਕਿ ਹਾਂ ਫਾਦਰ ਨਹੀਂ ਹੋ ਸਕਦਾ, ਹੁਣ ਤੂੰ ਸੋਚ ਵੀ ਤੂੰ ਕਿਵੇਂ ਜ਼ਿੰਦਗੀ ਜਿਵੇਂਗਾ, ਮੇਰੇ ਹੁੰਦੇ ਹੁੰਦੇ ਉਵੇਂ ਜਿਉਂ ਲਾ, ਹੈ ਨਾ।
ਕਿਵੇਂ ਜਿਵੇਂ ਬਿਲਕੁਲ ਬਿਲਕੁਲ ਹਾਂ।
ਤੋ ਇਹ ਚੀਜ਼ਾਂ ਜਿਹੜੀਆਂ ਨੇ, ਅੱਜ ਇਹ ਵੀ ਸਾਡੀ ਗੱਲ ਹੁੰਦੀ ਸੀ ਕਿ ਅਸੀਂ ਫਾਲੋ ਕਰਦੇ ਹਾਂ ਕਿ ਜੋ ਬਹੁ ਗਿਣਤੀ ਸੋਚਦੀ ਆ, ਜੋ ਬਹੁ ਗਿਣਤੀ ਗੱਲਾਂ ਕਰਦੀ ਆ, ਪਰ ਕਿਸੇ ਨੇ ਇਹ ਨਹੀਂ ਦੇਖਿਆ ਕਿ ਜੋ ਬਹੁ ਗਿਣਤੀ ਕਰਦੀ ਆ ਉਹਦੇ ਜੀਵਨ ਦਾ ਰਿਜ਼ਲਟ ਕੀ ਹੈ।
ਰਿਜ਼ਲਟ ਕਿਹੋ ਜਿਹਾ ਆ ਰਿਹਾ ਆ।
ਰਿਜ਼ਲਟ ਤਾਂ ਪੁੱਠੇ ਪਾਸੇ ਨੂੰ ਜਾ ਰਿਹਾ, ਫਿਰ ਚਾਹੇ ਬਹੁ ਗਿਣਤੀ ਵੀ ਕਰਦੀ ਹੋਵੇ ਕਿਉਂ ਉਹਨੂੰ ਫਾਲੋ ਕਰਨਾ?
ਹਾਂ ਹਾਂ।
ਫਿਰ ਤੁਸੀਂ ਆਪਣੀ ਸਮਝ ਵਰਤੋ।
ਜਾਂ ਜਿੱਥੇ ਤੁਹਾਨੂੰ ਕੋਈ ਡਿਫਰੈਂਸ ਫੀਲ ਹੁੰਦਾ ਉੱਥੇ ਜਾ ਕੇ ਸਿੱਖੋ।
ਹਾਂ, ਜੇ ਨਾ ਇੱਕ ਕਹਾਵਤ ਆ ਵੀ ਜੇ ਸਵਰਗ ਦੇਖਣਾ ਫਿਰ ਮਰਨਾ ਤਾਂ ਪੈਣਾ ਹੀ ਆ।
ਹਾਂ, ਬਿਲਕੁਲ।
ਹਨਾ, ਸਵਰਗ ਦੇਖਣਾ ਸਾਰੇ ਹੀ ਚਾਹੁੰਦੇ ਆ, ਪਰ ਮਰਨਾ ਕੋਈ ਨਹੀਂ ਚਾਹੁੰਦਾ।
ਹਾਂ, ਉਹਦੀ ਕੀਮਤ ਵੀ ਨਹੀਂ ਕੋਈ ਦੇਣਾ
ਕੀਮਤ ਨਹੀਂ ਕੋਈ ਦੇਣਾ ਚਾਹੁੰਦਾ ਹੈਗਾ।
ਹਾਂ, ਹੁਣ ਦੇਖੋ ਆਪਣੇ ਕੋਲ ਬਾਹਰਲੇ ਕਿੰਨੇ ਆਉਂਦੇ ਨੇ, ਉਹਨਾਂ ਨੂੰ ਜਦ ਕਹੀਦਾ ਵੀ ਜਿਹੜੇ ਉਤਰਾਅ ਚੜ੍ਹਾਅ ਨੇ ਪੰਜਾਬ 'ਚ ਆ ਕੇ ਰਹਿਣ ਦੀ, ਇਹਦੀ ਕੀਮਤ ਹੈ ਕਿ ਉਹ ਕੀਮਤ ਦੇਣੀ ਪੈਣੀ ਹੈ।
ਹਾਂ।
ਦੂਸਰੀ ਗੱਲ, ਜ਼ਿੰਦਗੀ 'ਚ ਆਨੰਦ ਦੀ ਤਲਾਸ਼ ਆ, ਆਨੰਦ ਸਾਡੀ ਜ਼ਿੰਦਗੀ ਦੀ ਸਭ ਤੋਂ ਉੱਤਮ ਅਵਸਥਾ ਆ, ਤੇ ਭਾਲਦੇ ਅਸੀਂ ਉਹਨੂੰ ਫ੍ਰੀ 'ਚ।
ਫ੍ਰੀ 'ਚ ਭਾਲਦੇ ਆ ਜਾਂ ਅਸੀਂ ਐਂ ਭਾਲਦੇ ਆ ਵੀ ਇੱਕ ਗੋਲੀ ਦੀ ਤਰ੍ਹਾਂ ਮਿਲ ਜਾਵੇ, ਸਾਨੂੰ ਕੁਛ ਨਾ ਕਰਨਾ ਪਵੇ।
ਕਰਨਾ ਪਵੇ। ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ। ਸਾਨੂੰ ਇਹ ਪੈਕੇਜ ਹੀ ਮਿਲਣਾ।
ਬਿਲਕੁਲ।
ਜੇ ਬਾਹਰਲਾ ਸੁੱਖ ਸਹੂਲਤਾਂ ਦਾ ਪੈਕੇਜ ਹੈ, ਐਵੇਂ ਇਹ ਆਨੰਦ ਦਾ ਵੀ ਪੈਕੇਜ ਹੈ, ਬੇਫਿਕਰੀ ਦੀ ਜ਼ਿੰਦਗੀ ਦਾ ਪੈਕੇਜ ਹੈ।
ਹਾਂ।
ਹੁਣ ਮੇਰੇ ਕੋਲ ਇੱਕ ਮੁੰਡਾ ਆ ਕੇ ਗਿਆ, ਮੈਂ ਉਹ ਫਲੈਕਸਾਂ ਦਾ ਕੰਮ ਕਰਦਾ, ਉਹ ਕਹਿੰਦਾ ਜੀ, ਮੈਂ ਉਹਨੂੰ ਦੱਸਿਆ ਵੀ ਮੈਨੂੰ ਬੜੀ ਦਿੱਕਤ ਆ ਰਹੀ ਹੈ ਰਾਜੇ, ਇੱਥੇ ਨਾ ਪ੍ਰੋਪਰ ਕੰਮ ਨਹੀਂ ਕਰਦੇ, ਜੇ ਉਹਨਾਂ ਨੇ ਨਹੀਂ ਆਉਣਾ ਤਾਂ ਫੋਨ ਵੀ ਨਹੀਂ ਕਰਦੇ। ਉਹ ਕਹਿੰਦਾ ਜੀ ਮੇਰੇ ਨਾਲ ਦਿੱਕਤ ਨਹੀਂ ਆਉਣੀ ਕਿਉਂਕਿ ਮੈਂ ਨੌ ਸਾਲ ਕੈਨੇਡਾ ਲਾ ਕੇ ਆਇਆ ਹਾਂ।
ਅੱਛਾ।
ਦੇਖੋ, ਉਹਨੇ ਕਿਹਾ ਵੀ ਉੱਥੇ ਜਾ ਕੇ ਮੈਨੂੰ ਸਮੇਂ ਦੀ ਅਹਿਮੀਅਤ, ਕੰਮ ਦੀ ਅਹਿਮੀਅਤ ਆਈ ਵੀ ਉਹਦੇ ਕੋਲ ਬਾਰਾਂ ਬੰਦਿਆਂ ਦੀ ਟੀਮ ਹੈ।
ਹਾਂ।
ਉਹ ਕਹਿੰਦਾ ਮੈਂ ਵੀ ਕਬੂਲਦਾ ਹਾਂ ਕਿ ਜੇ ਮੈਂ ਇਕੱਲਾ ਜ਼ਿੰਦਗੀ 'ਚ ਨਾ ਰਹਿੰਦਾ, ਮੈਂ ਜ਼ਿੰਮੇਵਾਰ ਨਹੀਂ ਸੀ ਬਣਨਾ। ਸੋ ਆਲੇ ਦੁਆਲੇ ਵੇਖੋ ਕਿ ਕਿਹੜੇ ਜੀਵਨ ਢੰਗ ਦਾ ਕੀ ਰਿਜ਼ਲਟ ਆ ਰਿਹਾ, ਉਹਦੇ ਮੁਤਾਬਕ ਫਾਲੋ ਕਰੋ, ਨਾ ਕਿ ਇਹ ਕਿ ਸਾਰੇ ਲੋਕ ਐਂ ਕਹਿੰਦੇ ਨੇ ਜਾਂ ਮੈਨੂੰ ਕੀ ਫੀਲ ਹੁੰਦਾ। ਸਾਨੂੰ ਪੁੱਠਾ ਵੀ ਤਾਂ ਫੀਲ ਹੋ ਸਕਦਾ, ਅਸੀਂ ਕਮਜ਼ੋਰ ਵੀ ਤਾਂ ਹੋ ਸਕਦੇ ਹਾਂ, ਅਸੀਂ ਨਾਦਾਨ ਵੀ ਤਾਂ ਹੋ ਸਕਦੇ ਹਾਂ।
ਅਸਲ 'ਚ ਆਪਣੇ ਆਪ ਨੂੰ ਤਾਹਾਂ ਚੱਕਣ ਲਈ ਹਰ ਟਾਈਮ ਤਿਆਰ ਰਹੋ, ਨਾ ਕਿ ਥੱਲੇ ਵਾਲੇ ਨੂੰ ਦੇਖ ਕੇ ਕਈ ਵਾਰ ਨਾ ਆਪਾਂ ਐਂ ਕਰ ਲੈਂਦੇ, ਚੱਲ ਉਹ ਵੀ ਐਂ ਕਰਦਾ ਆ, ਹਨਾ।
ਦੂਸਰੇ ਪਾਸੇ ਮੈਨੂੰ ਮੇਰਾ ਮੰਨਣਾ ਇਹ ਹੈ ਕਿ ਜੀਵਨ ਹਰ ਜਗ੍ਹਾ ਅਸੁਰੱਖਿਅਤ ਆ।
ਹੂੰ ਉਹ ਤਾਂ ਹੈ ਹੀ ਆ, ਹਾਂ।
ਕਿਤੇ ਸਿਕਿਉਰ ਨਹੀਂ ਹੈਗਾ। ਨਾਲੇ ਆਪਾਂ ਇਹ ਵੀ ਕਹਿ ਦਿੰਦੇ ਹਾਂ ਸਾਡੇ ਹੱਥ ਵੱਸ ਕੁਝ ਨਹੀਂ।
ਹਾਂ।
ਨਾਲੇ ਕਹਿੰਦੇ ਨੇ
ਕਹਿੰਦੇ ਹੀ ਆ ਅਸੀਂ ਰੱਖਣਾ ਸਾਰਾ ਕੁਝ ਹੱਥ ਵੱਸ ਹੀ ਚਾਹੁੰਦੇ ਆ, ਹੈ ਨਹੀਂ ਉਹ ਤਾਂ
ਪਰ ਹੈ ਤਾਂ ਨਹੀਂ। ਸਾਡੇ ਕੋਲ ਰਹਿੰਦੇ ਆ ਵੀ ਕੀ ਕੁਝ ਵਾਪਰ ਜਾਂਦਾ।
ਹਾਂ,
ਹਨਾ, ਸਾਡੇ ਕੋਲ ਰਹਿੰਦੇ ਬਹੁਤ ਕੁਝ ਵਾਪਰ ਜਾਂਦਾ। ਅਸੀਂ ਉਸ ਅਕਾਲ ਪੁਰਖ ਤੇ ਭਰੋਸਾ ਕਰੀਏ। ਹੁਣ ਇੱਕ ਸਿੰਪਲ ਜੀ ਗੱਲ ਜਿਹਨੂੰ ਮੈਂ ਬਹੁਤ ਸੌਖੀ ਕਹਿਣਾ ਸਾਰਿਆਂ ਨੂੰ ਬਈ ਅਗਲੇ ਕਹਿੰਦੇ ਜੀ ਸਾਰਾ ਕੁਝ ਸਿੱਧਾ ਸਿੱਧਾ ਕਿਵੇਂ ਹੁੰਦਾ?
ਹੂੰ
ਮੈਂ ਕਿਹਾ ਜੀ ਸਿੱਧਾ ਸਿੱਧਾ ਜੇ ਅਸੀਂ ਆਪਣੀ ਅਕਲ ਵਰਤੀਏ ਫਿਰ ਤਾਂ ਸ਼ਾਇਦ ਹੋਵੇ ਨਾ। ਹਰ ਵਕਤ ਅੰਦਰ ਅਰਦਾਸ ਕਰਦੇ ਕਰ ਰਹੀਦਾ ਕਿ ਪਰਮਾਤਮਾ ਸਮਝਦਾਰ ਤਾਂ ਹੈ ਨਹੀਂ, ਅਸੀਂ ਸਾਨੂੰ ਸਾਰੀ ਕਾਹੇ ਦੀ ਸਮਝ ਤਾਂ ਹੋ ਨਹੀਂ ਸਕਦੀ, ਸਮਝਦਾਰ ਵੀ ਹੈ ਨਹੀਂ, ਹਿੰਮਤ ਵੀ ਹੈ ਨਹੀਂ, ਸਮਝ ਵੀ ਬਖਸ਼ੀ, ਹਿੰਮਤ ਵੀ ਬਖਸ਼ੀ, ਜੋ ਤੈਨੂੰ ਭਾਵੇ ਉਹ ਕਰਾ ਲਈ, ਕਿਉਂਕਿ ਜੋ ਤੂੰ ਕਰਦਾ ਉਹ ਸਹੀ ਹੈ, ਸਾਡੀ ਮੱਤ ਥੋੜੀ ਹੈ।
ਹੂੰ ਹੂੰ ਅਸਲ 'ਚ ਜੋ ਹੋਣਾ ਚਾਹੀਦਾ ਹੁੰਦਾ ਉਹੀ ਹੁੰਦਾ, ਤੇ ਜੋ ਹੁੰਦਾ ਉਹ ਠੀਕ ਹੁੰਦਾ।
ਠੀਕ ਹੁੰਦਾ, ਜਾਂ ਜੋ ਹੁੰਦਾ ਇਹੀ ਹੋ ਸਕਦਾ ਫਿਰ ਸਾਨੂੰ ਉੱਥੇ ਇਵੈਲੂਏਟ ਕਰਨਾ ਪੈਣਾ ਆ ਵੀ ਜਦੋਂ ਸਾਡੇ ਨਾਲ ਰਹਿੰਦੇ ਕਿੰਨੇ ਹੀ ਬੱਚੇ ਨੇ ਇੱਥੇ ਪੰਜਾਬ ਦੀਆਂ ਮਾਵਾਂ ਨੇ ਜਾਂ ਬਾਹਰ ਵੀ ਜਿਹੜੇ ਬੱਚੇ ਨਾਲ ਰਹਿੰਦੇ ਨੇ, ਕੋਈ ਪੜ੍ਹਾਈ 'ਚ ਪਿੱਛੇ ਰਹਿ ਗਿਆ, ਕੋਈ ਡਰੱਗ ਤੇ ਲੱਗ ਗਿਆ, ਕੋਈ ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ, ਫਿਰ ਉੱਥੇ ਤੁਸੀਂ ਜ਼ਿੰਮੇਵਾਰੀ ਕਿਉਂ ਨਹੀਂ ਚੱਕਦੇ ਵੀ ਨਾਲ ਰਹੇ ਹਾਂ ਤੇ ਸਾਡੇ ਬੱਚੇ ਇੱਦਾਂ ਦੇ ਕਿਵੇਂ ਰਹਿ ਗਏ, ਹੈ ਨਾ?
ਇਹੀ ਹੋ ਸਕਦਾ ਸੀ। ਫਿਰ ਵੀ ਰਿਜ਼ਲਟ ਉਵੇਂ ਨਹੀਂ ਆਇਆ ਹੈਗਾ। ਹਾਂ।
ਫਿਰ ਕੋਈ ਬਾਹਰਲੇ ਸਿਸਟਮ ਨੂੰ ਕਹੀ ਜਾਂਦਾ, ਕਿਸੇ ਨੂੰ ਕਹੀ ਜਾਂਦਾ। ਅਸੀਂ ਸੋਚਦੇ ਹਾਂ ਕਿ ਡਾਇਰੈਕਟ ਐਕਸਪੀਰੀਅੰਸ ਹੋਣਾ, ਫਿਕਰਾਂ 'ਚ ਹੀ ਲੰਘਣਾ, ਉਤਰਾਅ ਚੜ੍ਹਾਅ 'ਚ ਲੰਘੇ ਬਿਨਾਂ ਬੱਚੇ ਜੇ ਅਸੀਂ ਨਹੀਂ।
ਹੂੰ।
ਦੂਸਰੀ ਗੱਲ ਇੱਕ ਹੋਰ ਜਿਹੜੀ ਆਪਾਂ ਸਾਂਝੀ ਕਰ ਦਿੰਦੇ ਹਾਂ ਕਿ ਆਪਾਂ ਜਿਹੜੇ ਪੰਜਾਬ ਤੋਂ ਗਏ ਹੋਏ ਪੇਰੈਂਟਸ ਹਾਂ, ਜੇ ਆਪਾਂ ਝਾਤੀ ਮਾਰੀਏ, ਜੇ ਅਸੀਂ ਪੰਜਾਬ ਦੇ ਧੱਕੇ ਨਾ ਖਾਧੇ ਹੁੰਦੇ, ਕੀ ਅਸੀਂ ਇੰਨੀਆਂ ਮਿਹਨਤਾਂ ਕਰ ਲੈਂਦੇ ਉੱਥੇ ਜਾ ਕੇ?
ਹੂੰ।
ਜੇ ਅਸੀਂ ਦਿੱਕਤਾਂ ਨਾ ਸਹੀਆਂ ਹੁੰਦੀਆਂ।
ਹਾਂਜੀ।
ਅਤੇ ਅਸੀਂ ਆਪਣੇ ਬੱਚਿਆਂ ਲਈ ਕੋਈ ਦਿੱਕਤ ਛੱਡਣ ਨੂੰ ਤਿਆਰ ਹੀ ਨਹੀਂ, ਉਹ ਵਿਚਾਰੇ ਸਟਰੋਂਗ ਕਿਵੇਂ ਹੋਣਗੇ? ਅਸੀਂ ਉਹਨਾਂ ਨੂੰ ਪਿਆਰ ਹੀ ਨਹੀਂ ਕਰਦੇ, ਹੈ ਨਾ?
ਅਸੀਂ ਉਹਨਾਂ ਨੂੰ ਤਾਂ ਬਸ ਹਰ ਕੁਸ਼ਨ ਦੇ ਰਹੇ ਹਾਂ ਵੀ ਉਹਨਾਂ ਲਈ ਕੋਈ ਦਿੱਕਤ ਨਾ ਰਵੇ, ਤੇ ਕੱਲ੍ਹ ਨੂੰ ਜਦ ਉਹਨਾਂ ਨੇ ਰੀਅਲ ਵਰਲਡ ਨੂੰ ਫੇਸ ਕਰਨਾ, ਉੱਥੇ ਤਾਂ ਦਿੱਕਤਾਂ ਆਉਣੀਆਂ ਹੀ ਨੇ, ਫਿਰ ਉਹਨਾਂ ਤੋਂ ਹੈਂਡਲ ਨਹੀਂ ਹੋਣੀਆਂ ਇਹ ਚੀਜ਼ਾਂ।
ਹੂੰ ਬਿਲਕੁਲ। ਬਹੁਤ ਚਿਰ ਪਹਿਲਾਂ ਇੱਕ ਟਾਕ ਸ਼ੋਅ 'ਤੇ ਸਾਡੇ ਮਿੱਤਰ ਨੇ, ਉਹਨਾਂ ਨੇ ਟਾਕ ਸ਼ੋਅ ਕਰਿਆ ਅਤੇ ਉਹ ਟਾਕ ਸ਼ੋਅ 'ਚ ਇਹ ਕਹਿਣ ਲੱਗ ਗਏ, ਮੈਂ ਆਪਣੇ ਬੱਚੇ ਨੂੰ ਕਦੇ ਨੋ ਨਹੀਂ ਕਿਹਾ, ਮੈਂ ਨਾ ਕਹਿਣਾ, ਜੇ ਉਹ ਕਹਿੰਦਾ ਮੈਂ ਕਰਕੇ ਦੇਣਾ। ਅਤੇ ਮੈਂ ਇਹਨੂੰ ਕਹਿਣ ਲੱਗੇ ਵੀ ਤੁਸੀਂ ਕਾਲ ਕਰੋ। ਮੈਂ ਇਹਨੂੰ ਕਿਹਾ ਵੀ ਮੈਂ ਐਗਰੀ ਨਹੀਂ, ਤੁਸੀਂ ਤਾਂ ਚਲੋ ਕੋਸ਼ਿਸ਼ ਕਰੇਂਗੇ, ਤੁਹਾਡਾ ਤਾਂ ਬੱਚਾ, ਤੁਸੀਂ ਤਾਂ ਹਰ ਗੱਲ ਨੂੰ ਹਾਂ ਕਹਿ ਦੇਂਗੇ ਹੋ, ਕੀ ਉਹ ਬੱਚੇ ਨੂੰ ਤੁਸੀਂ ਘਰ ਬਿਠਾ ਕੇ ਰੱਖਣਾ?
ਹੂੰ। ਹੂੰ। ਹਾਂਜੀ।
ਉਹਨੂੰ ਕਿਤੇ ਨਾ ਕਿਤੇ ਕੰਮ ਤੋਂ ਨੋ ਸੁਣਨੀ ਮਿਲ ਸਕਦੀ ਹੈ, ਚੈਲੰਜ ਮਿਲ ਸਕਦਾ, ਉੱਥੇ ਕੀ ਕਰੇਂਗੇ ਜਾ ਕੇ?
ਹਾਂ। ਹਾਂ।
ਫਿਰ ਤੁਸੀਂ ਇਹ ਜਿਹੜੀ ਜਿਹੜੀ ਚੀਜ਼ ਉਹਨੂੰ ਦੁਨੀਆ 'ਚ ਮਿਲਣੀ ਹੈ, ਜਿਹੜੀ ਚੀਜ਼ ਉਹਨੂੰ ਦੁਨੀਆ 'ਚ ਫੇਸ ਕਰਨੀ ਪੈਣੀ, ਉਹਨੂੰ ਘਰ 'ਚ ਦਿਓ, ਟ੍ਰੇਨਿੰਗ ਕੌਣ ਕਰਾਓ?
ਨਹੀਂ, ਇਸੇ ਕਰਕੇ ਜਿਹੜੀ ਬੱਚਿਆਂ ਦੇ ਵਿੱਚ ਐਂਜ਼ਾਈਟੀ, ਨਰਵਸਨੈਸ, ਸਟ੍ਰੈਸ ਇਸੇ ਕਰਕੇ ਵਧੀ ਹੋਈ ਆ, ਕਿਉਂਕਿ ਘਰ ਦੇ ਵਿੱਚ ਤਾਂ ਬੱਚਿਆਂ ਨੂੰ ਖਾਣ ਨੂੰ ਵੀ ਉਹਨਾਂ ਦੇ ਹਿਸਾਬ ਨਾਲ, ਉਹਨਾਂ ਦਾ ਰੂਮ। ਬਾਹਰ ਤਾਂ ਆਪਾਂ ਦੇਖਿਆ ਕਿ ਬਰਥਡੇ ਵੀ ਕਈ ਵਾਰ ਲੋਕ ਕਿੱਥੇ ਕਿੱਥੇ ਜਾ ਕੇ ਮਨਾਉਂਦੇ ਆ।
ਹਾਂਜੀ ਬਿਲਕੁਲ, ਬਿਨਾਂ ਨੋਨ ਡਿਜ਼ਰਵਿੰਗ ਜਿਹੜਾ ਅਸੀਂ ਐਪਰੀਸ਼ੀਏਟ ਕਰਦੇ ਹਾਂ ਨਾ ਬ ਬਰਥਡਿਆਂ ਦੇ ਨਾਂ ਥੱਲੇ ਜਾਂ ਹੋਰ ਕਿਸੇ ਨਾਂ ਥੱਲੇ, ਇਹ ਵੀ ਇੱਕ ਬਹੁਤ ਵੱਡੀ ਬਿਮਾਰੀ ਹੈ।
ਹਾਂ। ਹੂੰ।
ਅਤੇ
ਉਹ ਬੱਚੇ ਦਾ ਇੱਕ ਈਗੋ ਲੈਵਲ ਉੱਥੇ ਲੈ ਜਾਂਦੇ ਆ ਕਿ ਮੈਂ ਪਤਾ ਨਹੀਂ ਕੀ ਆ, ਇਦੋਂ ਵੱਧ ਚਾਹੀਦਾ।
ਫਿਰ ਉਹਨੂੰ ਉਸ ਤੋਂ ਬਾਅਦ ਇੱਦੋਂ ਵੱਧ ਚਾਹੀਦਾ ਕੁਛ, ਪਰ ਕਰੇ ਵੀ ਕੋਈ ਹੋਰ।
ਹਾਂ। ਹੂੰ।
ਹੁਣ ਆਪਾਂ ਕੀ ਸਿਖਾਇਆ ਸਾਡੇ ਨਿਆਣਿਆਂ ਨੂੰ? ਅਸੀਂ ਹਮੇਸ਼ਾ ਕਹਿੰਦੇ ਸੀ ਕਿ ਜਿਹੜੀ ਚੀਜ਼ ਤੁਸੀਂ ਡਿਜ਼ਰਵ ਨਹੀਂ ਕਰਦੇ, ਜੇ ਤੁਹਾਨੂੰ ਮਿਲਦੀ ਹੈ ਉਹ ਲਿਓ ਨਾ, ਕਿਉਂਕਿ ਉਹ ਤੁਹਾਡੀ ਜ਼ਿੰਦਗੀ ਨੂੰ ਖਰਾਬ ਕਰ ਦੂਗੀ।
ਹਾਂ।
ਫਿਰ ਉੱਥੇ ਤੁਹਾਡਾ ਜਿਹੜਾ ਆਪਣੀ ਸੈਲਫ ਰਿਸਪੈਕਟ ਘੱਟ ਜਾਣੀ ਹੈ। ਹੁਣ ਆਪਣੇ ਬੱਚਿਆਂ ਨੇ, ਜੇ ਅਸੀਂ ਕਹਿੰਦੇ ਹਾਂ ਕਿ ਸਾਡੇ ਬੱਚਿਆਂ ਨੇ ਤਾਂ ਆਪਣੀ ਸਕੂਲਾਂ ਦੀ ਫੀਸ ਵੀ ਆਪ ਪੇ ਕੀਤੀ, ਇਹ ਉਹਨਾਂ ਲਈ ਵੀ ਤਾਂ ਮਾਣ ਦੀ ਗੱਲ ਹੈ ਕਿ ਜਿੰਦ ਕਿੰਨਾ ਉਹਨਾਂ ਦੀ ਸਟਰੋਂਗਨੈਸ ਇਹ ਭਰਦੀ ਹੋਊ ਕਿ ਅਸੀਂ ਆਪਣੇ ਖਰਚੇ ਆਪ ਚੱਕ ਰਹੇ ਹਾਂ, ਆਪਣੀ ਜ਼ਿੰਦਗੀ ਆਪ ਜਿਉ ਰਹੇ ਹਾਂ।
ਆਪ ਚੱਕਦੇ ਆ। ਹਾਂ।
ਅਤੇ ਕੱਲ੍ਹ ਨੂੰ ਜੇ ਅਸੀਂ ਉੱਥੇ ਹੋਈਏ, ਉਹਨਾਂ ਨੂੰ ਇਹ ਇੱਕ ਬਲੈਸਿੰਗ ਲੱਗੂਗਾ ਤਾਂ ਬਹੁਤ ਕੁਛ ਮਿਲ ਗਿਆ, ਕਿਉਂਕਿ ਉਹ ਇੱਦੋਂ ਇੱਦੋਂ ਘੱਟ ਨਾਲ ਵੀ ਰਾਜੀ ਸੀ। ਸੋ ਇਹ ਗੱਲਾਂ ਬਾਤਾਂ ਨੇ ਜੀ ਕਿ ਚੰਗੀਆਂ ਲੱਗੀਆਂ ਤਾਂ ਬਹੁਤ ਵਧੀਆ ਗੱਲ ਆ, ਨਾ ਚੰਗੀਆਂ ਲੱਗੀਆਂ ਅਸੀਂ ਮਾਫੀ ਵੀ ਮੰਗਦੇ ਹਾਂ, ਕਿਉਂਕਿ ਅਸੀਂ ਕਿਸੇ ਨੂੰ ਮਾੜਾ ਚੰਗਾ ਕਹਿਣ ਲਈ ਨਹੀਂ ਆਉਂਦੇ, ਕਿਉਂਕਿ ਸਾਨੂੰ।
ਹੁਣ ਅਸੀਂ ਅਸਲ 'ਚ ਆਪਣਾ ਐਕਸਪੀਰੀਅੰਸ ਹੀ ਸ਼ੇਅਰ ਕਰ ਰਹੇ ਹਾਂ ਜੀ।